ਹੁਣੇ ਹੁਣ ਐਂਡਰਾਮੈਡਾ ਗੈਲੈਕਸੀ ਤੋਂ ਲੈਂਡ ਹੋਇਆ।
ਅੱਛਾ, ਠੀਕ ਹੈ। ਤੁਸੀਂ ਪਹਿਲਾਂ ਜਾਣ ਲੱਗੇ ਕਰ ਦਿੰਦੇ ਮੜ ਜਿਆ, ਮੈਂ ਉੱਥੇ ਧੁਰੇ ਹੀ ਕਰ ਲੈਂਦਾ, ਉੱਥੇ ਗੱਲ ਕਰ ਲੈਂਦਾ।
ਨਹੀਂ, ਉਹ ਮੈਂ ਦੇਖ ਕੇ ਆਇਆ ਉੱਥੇ ਨਾ, ਆਹ ਜਿੰਨੇ ਵੀ ਹੈਗੇ ਆ ਇਹ ਤਰਮਾਲੇ ਵਾਲਾ ਰਣਧੀਰ Singh ਹੈ ਨਾ, ਇਹ ਅਕਾਲ ਪੁਰਖ ਨਾਲ ਸਾਰੇ ਮੰਦਰ ਖੁੰਡ ਨਾਲ ਬੰਨੇ ਹੋਏ ਉੱਥੇ। ਉਹ ਕਹਿੰਦਾ ਇੰਨਾ ਕੜੀ ਘੋਲ ਕੇ ਆਏ ਨਾ ਮੇਰੀ ਧਰਤੀ ਤੇ, ਇਹ ਤੁਹਾਡੀ ਸਜ਼ਾ ਹੀ ਇਹ ਬਣਦੀ ਹੈ। ਵੀ ਤੁਸੀਂ ਜਿਹੜਾ ਗੰਦ ਪਾ ਗਿਆ ਨਾ, ਵੀ ਮੈਂ ਤਾਂ ਮਤਲਬ ਇੱਕ ਸਾਰਾ ਕੁਝ ਜੋ ਚਾਹੀਦਾ ਸੀਗਾ ਦੇ ਦਿੱਤਾ ਸੀਗਾ, ਤੁਸੀਂ ਫਿਰ ਵੀ ਉਹਦੇ ਵਿੱਚ ਆਪਣੀਆਂ ਹੀ ਕਰਾਮਾਤਾਂ ਠੋਕੀਆਂ, ਤੁਹਾਨੂੰ ਮੇਰੇ ਤੇ ਯਕੀਨ ਨਹੀਂ?
ਆਹ ਨਹੀਂ ਕਿੱਡੇ। ਔਰ ਇਹਨਾਂ ਦੀ ਪ੍ਰੋਡਕਸ਼ਨ ਦੇਖੋ ਕਿੱਦਾਂ ਦੀ ਆ, ਐਡੇ ਕਮਲੇ ਜਿਹੜੇ ਆ। ਬ੍ਰਹਮ ਇਹ ਕਹਿੰਦੇ ਸੀ ਨਾ ਤਰਮਾਲੇ ਵਾਲਾ ਬ੍ਰਹਮ ਗਿਆਨੀ ਬਣਾਉਂਦਾ,
ਹਾਂਜੀ
ਐਦਾਂ ਦੇ ਬਣਾਉਂਦਾ ਸੀ। ਆ ਬੀਬੀ ਦਾ ਕੀ ਬਣਾ ਕੇ ਰੱਖ ਦਿੱਤਾ ਉਹ। ਤੁਸੀਂ ਹੁਣ ਸੋਚੋ ਉਹਦੇ ਨਿਆਣਿਆਂ ਤੇ ਕੀ ਗੁਜ਼ਰਦੀ ਹੋਊਗੀ ਜਾਣੀ।
ਹਾਂਜੀ ਭਾਈ, ਇਹਦਾ ਨਾ ਇਹ ਮਸਲਾ ਹੈਗਾ ਆ, ਦਿਮਾਗ ਦਾ ਹੀ ਕਹਿ ਲਓ, ਮਨ ਦਾ ਹੀ ਕਹਿ ਲਓ, ਜੋ ਮਨ ਦਿਮਾਗ ਦਾ ਹਿੱਸਾ ਆ, ਮਨ ਦੀ ਆਪਾਂ ਗੱਲ ਕਰਦੇ ਹਾਂ।
ਹੂੰ ਯਾ
ਅਸਲ ਵਿੱਚ ਨਾ ਮੈਂ ਆਪਣੀ ਸੱਚੀ ਕਹਿੰਦਾ, ਮੈਂ ਗੱਲ ਦੱਸਦਾ ਵੀ ਮੈਂ ਨਾ 10 ਕੁ ਸਾਲ ਪਹਿਲਾਂ, 15 ਕੁ ਸਾਲ ਪਹਿਲਾਂ ਨਾ, ਯਕੀਨ ਮੰਨਿਓ ਮੈਂ ਸਹੁੰ ਖਾ ਸਕਦਾ ਕਿਸੇ ਗੱਲ ਦੀ ਵੀ, ਇਹਦੇ ਨਾਲੋਂ ਵਧੀਆ ਮੈਂ ਦੱਸ ਸਕਦਾ ਗੱਲ।
ਹੂੰ ਹੂੰ ਹੂੰ
ਮੈਂ ਨਾ ਭਿੰਡਰਾਂ ਵਾਲੇ ਬਾਰੇ ਇੰਨਾ ਕੁ ਪੜ੍ਹਦਾ ਸੋਚਦਾ ਹੁੰਦਾ ਸੀਗਾ ਨਾ, ਇੰਨਾ ਕੁ ਭਾਜੀ ਯਕੀਨ ਮੰਨਿਓ ਹਰ ਚੌਥੇ ਜਾਂ ਪੰਜਵੇਂ ਦਿਨ ਮੈਨੂੰ ਐਨ ਸੁਪਨਾ ਆਉਣਾ, ਮੈਂ ਅਟੈਕ ਦੇ ਵਿੱਚ ਖੜਾ ਹੋਣਾ, ਮੈਨੂੰ ਸਾਰਾ ਦਿਖਣਾ।
ਯਾ ਹੂੰ
ਇਹ ਸੱਚ ਆ, ਕਿਉਂਕਿ ਇਲਿਊਜ਼ਨ ਬਣਦੇ ਦਿਮਾਗ ਦੇ ਵਿੱਚ। ਦੇਖੋ ਹਾਂਜੀ
ਬਿਲਕੁਲ, ਜਦੋਂ ਸੋਚੀ ਉਹੀ ਜਾਣਾ ਤੁਸੀਂ ਹਰ ਵੇਲੇ।
ਹਾਂ, ਉਹ ਬਣਦੇ ਇਲਿਊਜ਼ਨ ਬਣਦੇ ਆ ਦਿਮਾਗ ਦੇ ਵਿੱਚ। ਦੇਖੋ ਆਪਾਂ ਨਾ ਮਨ ਦੀ ਗੱਲ ਕਰਨੀ, ਮਨ ਕੀ ਹੈ ਜਿਹੜਾ ਨਾ, ਥੋੜਾ ਜਿਹਾ ਮਨ ਦੀ ਗੱਲ ਕਰਦੇ।
ਹੂੰ
ਤੇ ਗੁਰਬਾਣੀ ਵਿੱਚ ਨਾ ਤਿੰਨ ਤਰੀਕੇ ਨਾਲ ਮਨ ਦੀ ਗੱਲ ਆਈ ਆ, ਹੈਨਾ।
ਹਾਂਜੀ,
ਇਹ ਇੱਕ ਤਾਂ ਹੁੰਦਾ ਬਈ ਦੋ ਸ਼ਬਦ ਬਈ ਮਨ ਬਣਦਾ ਕਿੱਥੋਂ ਆ, ਜਨਮਦਾ ਕਿੱਥੋਂ ਆ, ਹੈਨਾ।
ਆਹ
ਤੇ ਬੰਦਾ ਜਦੋਂ ਤਨ ਛੁੱਟਦਾ ਆ ਤਾਂ ਮਨ ਕਿੱਥੇ ਸਮਾਨ ਦਾ ਜਾਂਦਾ ਕਿੱਥੇ ਆ, ਮਨ ਹੈ ਕੀ?
ਹੂੰ ਯਾ
ਦੋ ਮੇਨ ਰੂਪ ਮੂਲ ਸਵਾਲ ਹੈ ਇਹਦੇ ਤੇ ਸਾਰੇ ਦਾ ਸਾਰਾ ਢਾਂਚਾ ਖੜਾ।
ਹੂੰ
ਪਹਿਲੀ ਤਾਂ ਗੱਲ ਭਾਜੀ, ਜਿਹੜੇ ਨਾ ਨਿਆਣੇ ਜਮਾਂਦਰੂ ਬੋਲੇ ਹੁੰਦੇ ਆ,
ਆਹ
ਉਹ ਭਾਜੀ ਗੁੰਗੇ ਵੀ ਹੁੰਦੇ ਆ।
ਹੂੰ
ਪਤਾ ਕਦੇ? ਕਿਉਂਕਿ ਜੋ ਲਫ਼ਜ਼ ਤੁਹਾਡੇ ਅੰਦਰ ਜਾਂਦਾ ਹੀ ਨਹੀਂ ਨਾ, ਤੁਸੀਂ ਜੋ ਸੁਣਦੇ ਹੀ ਨਹੀਂ, ਤੁਸੀਂ ਬੋਲ ਨਹੀਂ ਸਕਦੇ, ਬਣਨਾ ਨਹੀਂ ਅੰਦਰ ਕੁਝ ਵੀ, ਤੁਹਾਡੇ ਅੰਦਰ ਕੁਝ ਗਿਆ ਨਹੀਂ, ਉਹਦੀ ਸੇਵਿੰਗ ਨਹੀਂ ਹੋਈ।
ਆਹ ਹੂੰ ਯਾ ਆਹ
ਹੁਣ ਉਹ ਸੇਵਿੰਗ ਨਹੀਂ ਹੋਈ, ਤੁਹਾਡੇ ਵਿਚਾਰ ਨਹੀਂ ਬਣਨੀ।
ਹੂੰ
ਉਹ ਅੱਖਾਂ ਨਾਲ ਗੱਲਾਂ ਜੋ ਦੇਖਦੇ ਉਹਨਾਂ ਗੱਲਾਂ ਕਰ ਦਿੰਦੇ ਆ। ਕਹਿੰਦੇ ਨਾ ਗੁੰਗੇ ਨਹੀਂ ਹੁੰਦੇ ਉਹ ਕਦੇ ਵੀ ਜਿਹੜੇ ਬੋਲੇ ਹੁੰਦੇ, ਪਰ ਗੁੰਗੇ ਤਾਂ ਹੁੰਦੇ ਕਿਉਂਕਿ ਬੋਲੇ ਹੁੰਦੇ।
ਆਹ ਯਾ
ਗੁੰਗੇ ਤਾਂ ਹੁੰਦੇ ਆ, ਉਹਨਾਂ ਦੇ ਅੰਦਰ ਲਫ਼ਜ਼ ਨਹੀਂ ਕੋਈ ਵੀ ਜਾਂਦਾ, ਇਸ ਕਰਕੇ ਸੇਵਿੰਗ ਨਹੀਂ ਹੁੰਦੀ, ਸੇਵਿੰਗ ਨਹੀਂ ਹੁੰਦੀ, ਉਹਨਾਂ ਦੇ ਵਿਚਾਰ ਬਣਦੇ ਨਹੀਂ, ਲਫ਼ਜ਼ ਬਣਦੇ ਨਹੀਂ।
ਯਾ
ਉੱਦਾਂ ਕਦੇ ਵੀ ਗੁੰਗੇ ਨਹੀਂ ਹੁੰਦੇ ਨਾ।
ਹੂੰ।
ਹੁਣ ਜਿਹੜੀ ਗੱਲ ਆਪਾਂ ਕਰਦੇ ਨਾ ਵੀ ਇਹ ਮਨ ਹੈ ਕਿਆ ਚੀਜ਼?
ਆਹ।
ਇਹ ਮਨ ਜਿੱਦਾਂ ਹੁਣ ਕਹਿ ਲਓ ਵੀ ਦੁਨੀਆ 'ਚ ਕਹਿੰਦੇ ਸੱਤ ਹੀ ਰੰਗ ਆ, ਹਨਾ?
ਹੂੰ।
ਉਹਨਾਂ ਸੱਤਾਂ ਰੰਗਾਂ 'ਚੋਂ ਕਰੋੜਾਂ ਰੰਗ ਬਣਦੇ ਆ, ਹਨਾ?
ਹੂੰ।
ਕੋਈ ਕਿਸੇ ਚ ਮਿਲਾ ਇੱਦਾਂ ਜਿਹੜੇ ਵਿਚਾਰ ਤੁਹਾਡੇ ਅੰਦਰ, ਜਿਹੜੇ ਜਿੱਦਾਂ ਕੋਈ ਵਿਚਾਰ ਜਾਂਦੇ ਆ, ਜਿਹੜੇ ਤੁਹਾਡੇ ਵਿਚਾਰ ਬਣਨੇ ਉਹਨਾਂ 'ਚੋਂ ਹੀ ਮਿਕਸ ਹੋ ਕੇ ਬਣਨੇ ਜੋ ਤੁਹਾਡੇ ਅੰਦਰ ਗਏ ਆ ਜਨਮ ਤੋਂ। ਉੱਦਾਂ ਨਵੇਂ ਜਿਹੜੀ ਚੀਜ਼ ਦੇਖੀ ਸੁਣੀ ਨਹੀਂ ਉਹਦੇ ਵਿਚਾਰ ਨਹੀਂ ਬਣ ਸਕਦੇ। ਜਿਹੜੀਆਂ ਤੁਸੀਂ ਸਾਡੇ ਦਿਮਾਗ ਅੰਦਰ ਜਾਨੀਆਂ ਗੱਲਾਂ, ਉਹਨਾਂ ਦੇ ਹੀ ਵਿਚਾਰ ਬਣਨੇ ਆ, ਉੱਦਾਂ ਨਹੀਂ ਬਣਦੇ।
ਯਾ। ਹੂੰ।
ਹੁਣ ਨਾ ਜਿਹੜੇ ਮਨ ਦੀ ਗੱਲ ਹੈ ਕਿ ਮਨ ਹੈ ਕਿਆ, ਗੁਰਬਾਣੀ ਦੇ ਵਿੱਚ ਇਹ ਮਨ ਕਰਮਾ, ਇਹ ਮਨ ਧਰਮਾ, ਇਹੋ ਮਨ ਪੰਜ ਤੱਤ ਤੇ ਜਨਮਾ।
ਆਹ।
ਗੁਰਬਾਣੀ ਕਹਿੰਦੀ ਹੈ ਪੰਜਾਂ ਤੱਤਾਂ ਚੋਂ ਮਨ ਜੰਮਦਾ ਹੈ ਨਾ। ਹੁਣ ਆਪਾਂ ਦੇਖੀਏ ਵੀ ਮਨ ਹੈ ਕਿਆ, ਜੰਮਦਾ ਕਿੱਦਾਂ।
ਹੂੰ। ਯਾ।
ਭਾਜੀ ਜੇ ਨਾ ਤੁਹਾਨੂੰ ਜਿੱਦਾਂ ਤੁਹਾਨੂੰ ਕਹਿ ਲਓ ਇੱਥੋਂ ਤੁਸੀਂ ਇੱਕ ਪਲਾਟ ਲਿਆ ਜਾਂ ਇੱਕ ਖੇਤ ਆ, ਇੱਕ ਪਲਾਟ ਹੈ ਬਾਹਰ,
ਹੂੰ।
ਤੁਸੀਂ ਉਹਦੇ ਵਿੱਚ ਰੂਮ ਬਣਾਉਣਾ, ਇੱਕ ਕਮਰਾ ਬਣਾਉਣਾ।
ਆਹ।
ਜਦੋਂ ਪਲਾਟ ਲਿਆ, ਪਲਾਟ ਮਤਲਬ ਖਾਲੀ ਕੁਝ ਨਹੀਂ, ਤੁਸੀਂ ਬਣਾਉਣਾ ਕਮਰਾ।
ਹੂੰ।
ਕੀ ਉਹਦੇ ਵਿੱਚ ਪਲਾਟ ਜਦੋਂ ਲਿਆ ਇੱਕ ਕਮਰਾ ਸੀਗਾ, ਰੂਮ ਸੀਗਾ?
ਨਹੀਂ।
ਅੱਛਾ ਭਾਜੀ, ਤੁਸੀਂ ਰੂਮ ਨਹੀਂ ਲਿਆਂਦਾ ਬਾਹਰੋਂ, ਤੁਸੀਂ ਕੰਧਾਂ ਖੜੀਆਂ ਕੀਤੀਆਂ, ਰੂਮ ਤਾਂ ਉੱਥੇ ਹੀ ਸੀਗਾ।
ਯਾ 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 ਓ ਯਾ।
ਤੁਸੀਂ ਕੰਧਾਂ ਖੜੀਆਂ ਕਰਤੀਆਂ, ਉੱਪਰ ਛੱਤ ਪਾਤੀ, ਉਹਨੂੰ ਡੋਰ ਲਾਤੀ, ਡੋਰ ਲਾ ਕੇ ਤਾਕੀਆਂ ਲਾਤੀਆਂ, ਉਹ ਰੂਮ ਬਣ ਗਿਆ। ਰੂਮ ਥੋੜਾ ਲਿਆਂਦਾ ਤੁਸੀਂ ਬਾਹਰੋਂ,
ਹੂੰ। ਯਾ ਯਾ।
ਤੁਸੀਂ ਤੱਤ ਖੜੇ ਕਰਤੇ ਆ ਆਲ ਦੁਆਲੇ।
ਹੂੰ। ਯਾ।
ਜਦੋਂ ਜਨਮ ਤੋਂ ਤੱਤ ਪੈਦਾ ਹੁੰਦੇ ਨਾ, ਜਦੋਂ ਬੱਚਾ ਜਨਮ ਤੇ ਮਾਤਾ ਦੇ ਗਰਭ ਵਿੱਚ ਜਦੋਂ ਸਪਰਮ ਜਾਂਦਾ, ਜਦੋਂ ਤੱਤ ਬਣਦੇ ਆ, ਉਹਦੇ ਵਿੱਚ ਜਿਹੜਾ ਰੂਮ ਹੁੰਦਾ ਆ ਉਹ ਮਨ ਬਣਦਾ, ਉਹਦੀ ਸੇਵਿੰਗ ਬਣਦੀ, ਹੋਰ ਕੁਛ ਨਹੀਂ।
ਆਹ। ਹੂੰ। ਯਾ।
ਮਨ ਬਾਹਰੋਂ ਕਿਤੋਂ ਨਹੀਂ ਆਉਂਦਾ। ਹੁਣ ਤੁਸੀਂ ਮੰਨ ਲਓ ਕੋਈ ਕਮਰਾ ਬਣਾ ਲਿਆ ਆਪਣੇ ਇੱਕ ਖੇਤ ਦੇ ਵਿੱਚ, ਹਨਾ, ਭਲਾ 10 ਬਣਾ ਲਓ, ਮਤਲਬ ਇਸ ਸਪੇਸ, ਇੱਕ ਸਪੇਸ ਹੈ ਬਹੁਤ ਵੱਡਾ, ਇਹਦੇ ਵਿੱਚ ਜਿੰਨੇ ਮਰਜ਼ੀ ਜੀਵ ਜੰਤੂ ਬਣੀ ਜਾਣ, ਜਿਹੜਾ ਵੀ ਉਹਨਾਂ ਤੱਤਾਂ ਦੇ ਵਿੱਚ ਜਿਹੜਾ ਸਪੇਸ ਆ ਗਿਆ ਉਹ ਮਨ ਆ।
ਆਹ। ਯਾ। ਹੂੰ।
ਖਾਲੀ ਦੇਖੋ ਪਲਾਟ ਖਾਲੀ ਪਈ ਕਿੰਨੀ ਧਰਤੀ ਹੈ, ਜਿੱਥੇ ਕੰਧਾਂ ਖੜੀਆਂ ਹੋ ਗਈਆਂ ਉੱਥੇ ਰੂਮ ਬਣ ਗਿਆ।
ਬਸ ਬਸ ਬਸ।
ਜਿੱਥੇ ਵੀ ਬੱਚਾ ਜਨਮ ਲੈ ਗਿਆ, ਜਿੱਥੇ ਵੀ ਬੱਚੇ ਦਾ ਢਾਂਚਾ ਬਣ ਗਿਆ, ਪੰਜ ਤੱਤ ਇਕੱਠੇ ਹੋ ਗਏ, ਉਹਦੇ ਦਿਮਾਗ ਦੇ ਵਿੱਚ ਜਿਹੜਾ ਖਾਲੀ ਸਪੇਸ ਆ ਉਹ ਮਨ ਆ, ਹੋਰ ਕੋਈ ਚੀਜ਼ ਮਨ ਉੱਪਰੋਂ ਉੜ ਕੇ ਨਹੀਂ ਆਉਂਦੀ।
ਹੂੰ।
ਕਬੀਰ ਜੀ ਨੇ ਕਿਹਾ ਇਹ ਮਨ ਕਰਮਾ, ਇਹ ਮਨ ਧਰਮਾ, ਇਹ ਪੰਜ ਤੱਤ ਤੋਂ ਜਨਮ।
ਜਨਮ। ਯਾ।
ਹੁਣ ਤੁਸੀਂ ਰੂਮ ਬਣਾ ਲਿਆ ਇੱਕ ਰੂਮ, ਇੱਕ ਨਾ ਮਤਲਬ ਕਿਸੇ ਖੇਤ ਦੇ ਵਿੱਚ, ਪਲਾਟ ਦੇ ਵਿੱਚ ਰੂਮ ਬਣਾ ਲਿਆ, ਸਦੀਆਂ ਤੱਕ ਉਹਦੀ ਜਿੰਨੀ ਮਨਿਆਦ ਆ ਕਾਫੀ, ਉਹਨੂੰ ਕੋਈ ਦੇਖੇ ਨਾ, ਇੱਕ ਦਿਨ ਉਹ ਢਹਿ ਕੇ ਫੇਰ ਰਲ ਜਾਣਾ, ਫੇਰ ਰੂਮ ਉੱਥੇ ਦਾ ਉੱਥੇ ਹੀ ਕੰਧਾਂ ਢਹਿ ਗਈਆਂ।
ਆਹ। ਯਾ।
ਇੱਦਾਂ ਤੱਤ ਜਦੋਂ ਨਾ ਪਵਨੇ ਮੈਂ ਪਵਨ ਸਮਾਇਆ ਸ਼ਬਦ ਪੂਰਾ ਵਿਆਖਿਆ ਇਹਦੀ ਕਰਦਾ, ਜਦੋਂ ਤੱਤ ਰਲ ਜਾਂਦੇ, ਤੱਤਾਂ 'ਚ ਕੁਛ ਨਹੀਂ ਆਉਂਦਾ ਜਾਂਦਾ, ਸਾਰਾ ਕੁਝ ਇੱਕ ਅਟਕਾ 'ਚ ਇੱਕ ਜਗ੍ਹਾ ਤੇ ਆ, ਹਰ ਸਪੇਸ ਪੂਰਾ ਹੀ ਨਾ ਇੱਕ ਨਾਲ ਭਰਿਆ ਪਿਆ, ਜਿਹਦੀ ਆਪਾਂ ਇੱਕ ਦੀ ਗੱਲ ਕਰਦੇ, ਜਾਣ ਆਉਣ ਵਾਲੀ ਕਿਤੇ ਕੋਈ ਚੀਜ਼ ਹੈ ਹੀ ਨਹੀਂ ਵੀ ਜਿਹੜੀ ਸਾਡੇ ਦਿਮਾਗ ਚੋਂ ਨਿਕਲ ਕੇ ਉੜ ਕੇ ਜਾਂਦੀ ਹੋਵੇ ਨਾ।
ਆਹ ਹੂੰ ਬਿਲਕੁਲ ਬਿਲਕੁਲ ਸੈਂਸ ਬਣਦੀ ਆ ਜੀ।
ਭਾਜੀ ਇਹ ਅਗਲੀ ਤੁਕ ਕਹਿੰਦੇ ਨਾ, ਇਹ ਮਨ ਕੋ ਕੁਝ ਖੋਜੋ ਭਾਈ, ਤਨ ਛੁੱਟ ਕੇ ਕੋਈ ਮਨ ਕਹਾਂ ਸਮਾਈ।
ਆਹ
ਹੁਣ ਇਹੀ ਐਗਜ਼ਾਮਪਲ ਜਿਹੜੀ ਮੈਂ ਕਮਰੇ ਵਾਲੀ ਦਿੱਤੀ ਇਦਾਂ ਹੀ ਆ ਤੇ ਤੁਸੀਂ ਇਹ ਦੱਸੋ ਵੀ ਕਮਰਾ ਬਣਾ ਲਿਆ, ਕਮਰਾ ਬਣਾ ਕੇ ਕਿਸੇ ਦਿਨ ਤੁਸੀਂ ਕੰਧਾਂ ਢਾਤੀਆਂ ਹਨਾ, ਤੁਸੀਂ ਤਾਂ ਕੰਧਾਂ ਢਾਈਆਂ, ਕਮਰਾ ਕਿੱਥੇ ਗਿਆ?
ਹੂੰ ਹੂੰ
ਉੱਥੇ ਹੀ ਹੈ, ਉਹ ਤਾਂ ਸਪੇਸ ਤਾਂ ਉੱਥੇ ਹੀ ਹੈ, ਉਹ ਤਾਂ ਜਗ੍ਹਾ ਹਿੱਲੀ ਨਹੀਂ।
ਯਾ
ਬਸ ਤੱਤ ਜਦੋਂ ਖਤਮ ਹੁੰਦੇ ਆ, ਸਪੇਸ ਕਿਤੇ ਨਹੀਂ ਹਿਲਦਾ। ਇੱਥੇ ਜਿੰਨੇ ਮਰਜ਼ੀ ਜੀਵ ਜੰਤੂ ਜੰਮੀ ਜਾਣ, ਜਿਸ ਜਿਹੜੇ ਤੱਤਾਂ ਦੇ ਵਿੱਚ ਸਪੇਸ ਆ ਗਿਆ ਉਹ ਮਨ, ਹੋਰ ਕੁਛ ਨਹੀਂ ਮਨ।
ਹੂੰ
ਇਹ ਅੱਗੇ ਵੀ ਸ਼ਬਦ ਕਹਿਤਾ, ਅਗਲੇ ਸਾਫ਼ ਕਹਿਤਾ, ਇਹ ਮਨ ਕੋ ਨਹੀਂ ਆਵਨ ਜਾਣਾ,
ਆਹ
ਜਿਸ ਕਾ ਭਰਮ ਗਿਆ ਤਿਨ ਸਾਚ ਪਛਾਨਾ।
ਹੂੰ
ਜੀਓ ਏਕ ਅਰ ਸਗਲ ਸਰੀਰਾ। ਇਹ ਜੀਓ ਜਿਹੜਾ ਜੀ ਹੈ ਨਾ, ਜਿਹਨੂੰ ਮੰਨ ਕੇ ਇੱਕ ਸਾਰੇ ਸਰੀਰ ਚ ਇੱਕ ਯਾਰ ਸਪੇਸ ਹੀ ਤਾਂ ਹੈਗਾ ਆ, ਹੋਰ ਕੁਛ ਹੈ ਕੀ ਹੈ?
ਯਾ
ਤੱਤਾਂ 'ਚ ਸਪੇਸ ਬਣਦਾ ਆ ਤੇ ਉਹ ਉੱਥੇ ਜੀਵ ਬਣ ਜਾਂਦਾ ਹੈ।
ਹੂੰ ਯਾ
ਤੱਤ ਇਕੱਠੇ ਹੁੰਦੇ ਨਾ, ਤੱਤਾਂ ਵਿੱਚ ਸਪੇਸ ਆ। ਜਿਹੜੀ ਜੋ ਵਿਚਾਰ ਅਸੀਂ ਜੋ ਜਿਹੜੇ ਨਾ ਮਤਲਬ ਆਪਾਂ ਅੱਗੇ ਵੀ ਇੱਕ ਵਾਰੀ ਗੱਲ ਕੀਤੀ ਸੀਗੀ ਵੀ ਕਹਿੰਦੇ ਬੇਸਬਾ ਜੰਮਦੀ ਜਾਂ ਉਹਦੇ ਬਾਰੇ ਆਪਾਂ ਗੱਲ ਕੀਤੀ ਹੋਈ ਸੀਗੀ।
ਆਹ
ਕੋਈ ਵੀ ਸਵਾਲ ਨਾ ਤੁਸੀਂ ਸਮਾਜ ਤੋਂ ਚੱਕਦੇ ਆ, ਪਹਿਲਾਂ ਬੱਚਾ ਜਿਹੜਾ ਜੰਮਦਾ ਨਾ
ਹੂੰ
ਉਹ ਨਿਰਮਲੇ ਹੁੰਦਾ, ਉਹਦੇ ਅੰਦਰ ਕੁਛ ਨਹੀਂ ਬੁਰਾਈ, ਕੋਈ ਬੁਰਾਈ ਨਹੀਂ, ਕੋਈ ਚੰਗਿਆਈ, ਕੁਛ ਨਹੀਂ ਹੈਗਾ।
ਯਾ
ਉਹਨੂੰ ਜੋ ਚੱਕਣਾ ਪਿੱਕ ਕਰਨਾ ਅੱਖਾਂ ਰਾਹੀਂ ਕੰਨਾਂ ਰਾਹੀਂ ਕਰਨਾ ਹੈ, ਜੋ ਉਹਦੇ ਅੰਦਰ ਗਿਆ ਉਹਨੇ ਉਹੀ ਬਣਨਾ।
ਹੂੰ ਆਹ ਹੂੰ
ਹੁਣ ਇਹ ਬਸ ਇਸ ਮਨ ਦੀ ਭੁਲੇਖੇ ਪਾਇਓ। ਗੁਰਬਾਣੀ ਚ ਮਨ ਦੇ ਮਨ ਨੂੰ ਸਮਝਾਉਣ ਦੀ ਹੈਗੀ ਗੱਲ ਬਹੁਤ ਵਾਰੀ ਆਈ। ਉਹ ਇਹ ਹੈ ਵੀ ਜਿੱਦਾਂ ਕਹਿ ਲਓ ਵੀ ਰੂਮ ਦੇ ਵਿੱਚ ਤੁਸੀਂ ਸੇਵਨ ਕਰਦੇ ਆ, ਉਸ ਸੇਵਿੰਗ ਨੂੰ ਗੱਲ ਕਰਦੇ ਭਾਜੀ ਨੂੰ, ਮੈਂ ਤੁਹਾਨੂੰ ਕਹਾਂ ਮਤਲਬ ਕਿਸੇ ਨੂੰ ਨਹੀਂ ਕਹਿੰਦਾ, ਤੁਸੀਂ ਉਹਦੇ ਵਿੱਚ ਲਿਆ ਲਿਆ ਕੇ ਸਮਾਨ ਰੱਖ ਲੈਂਦੇ, ਮਤਲਬ ਚਲੋ ਤੁਸੀਂ ਕੋਈ ਹੋਰ ਮੇਰੇ ਵਰਗਾ ਕੋਈ ਸ਼ਰਾਬ ਲਿਆ ਕੇ ਰੱਖ ਰਿਹਾ ਹੈ ਨਾ, ਕੋਈ ਕੁਛ ਰੱਖ ਰਿਹਾ, ਕੋਈ ਪਾਪ ਦੀ ਕਮਾਈ ਰੱਖ ਰਿਹਾ ਉਹ ਕਮਰੇ 'ਚ, ਉਹਨੂੰ ਤੁਸੀਂ ਕਹਿੰਦੇ, ਮੈਨੂੰ ਕਹਿੰਦੇ ਤੁਸੀਂ ਮਤਲਬ ਵੀ ਸਤਨਾਮ ਸਿਆਂ ਕੋਈ ਚੱਜ ਦੀ ਰੂਮ 'ਚ ਗੱਲ ਰੱਖ, ਇਹਨੂੰ ਚੱਜ ਦੀ ਚੀਜ਼ ਰੱਖ ਕਮਰੇ 'ਚ, ਕਿਉਂ ਗਰਬਜ ਨਾਲ ਭਰੀ ਜਾਂਦਾ ਤੂੰ ਕਮਰਾ, ਉਹੀ ਤੂੰ ਵਰਤਣਾ ਹੈ ਜਿਹੜਾ ਕੁਛ ਅੰਦਰ ਭਰ ਲਿਆ।
ਯਾ ਹੂੰ ਆਹ ਆਹ ਹੂੰ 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 ਯਾ
ਉਹ ਇਸ ਜਿਹੜੇ ਸਾਡੇ ਅੰਦਰ ਵਿਚਾਰ ਮਾੜੇ ਬੁਰਾਈ ਜਿਹੜੀ ਬੀਬੀ ਵੀ ਸਾਰੇ ਹੀ ਭਰੇ ਪਏ ਆ, ਐਡੇ ਬ੍ਰਹਮ ਗਿਆਨੀ ਜਿਹੜੇ ਗੰਦਗੀ ਨਾਲ ਮਤਲਬ ਵਿਚਾਰਾਂ ਦੀ ਗੰਦਗੀ ਨਾਲ ਭਰੇ ਪਏ, ਗੁਰੂ ਸਾਹਿਬ ਉਹਨੂੰ ਵਾਰ-ਵਾਰ ਕਹਿੰਦੇ ਵੀ ਇਸ ਮਨ ਨੂੰ ਸਾਫ਼ ਕਰ, ਇਸ ਮਨ 'ਚ ਸਹੀ ਚੀਜ਼ਾਂ ਭਰ, ਇਸ ਮਨ 'ਚ ਗਿਆਨ ਨੂੰ ਇਹਦਾ ਕੰਟਰੋਲ ਦੇ ਮਨ ਦਾ, ਅਗਿਆਨਤਾ ਨੂੰ ਕੰਟਰੋਲ ਨਾ ਦੇ।
ਆਹ ਹੂੰ ਯਾ
ਸਾਰੀ ਖੇਡ ਮਨ ਦੀ ਹੈ। ਮਨ ਤੁਹਾਡੇ ਵਿਚਾਰਾਂ ਦਾ ਸੰਗ੍ਰਹਿ ਹੈ, ਵਿਚਾਰਾਂ ਦਾ ਇਕੱਠ ਹੈ। ਪਰ ਅਫਸੋਸ ਹੈ ਕਿ ਇਹਨੀ ਤੁਕਾਂ ਤੁਕਾਂ ਚੁੱਕ ਕੇ ਨਾ, ਹੁਣ ਇਹ ਬੀਬੀ ਨੇ ਤਾਂ ਕਹਿ ਦਿੱਤਾ ਵੀ ਮੈਂ ਸੂਰਜ ਤੇ ਜਾ ਕੇ ਆਈ ਹਾਂ ਹਨਾ,
ਹੂੰ ਹੂੰ ਹੂੰ
ਤੁਹਾਨੂੰ ਪਤਾ ਹੋਣਾ, ਇੱਥੇ ਤੁਸੀਂ ਵੀ ਵੀਡੀਓ ਭੇਜ ਇੱਕ ਨਾ ਸ਼ੇਅਰ ਕੀਤੀ ਸੀਗੀ, ਸ਼ਾਇਦ ਤੁਸੀਂ ਵੀ ਕੀਤੀ ਸੀਗੀ ਜਾਂ ਮੈਂ ਦੇਖੀ ਸੀਗੀ, ਹੈ ਨਾ ਕਿਤੇ, ਜਦੋਂ ਇੰਡੀਆ ਵਾਲੇ ਚੰਦਰਮਾ ਤੇ ਜਾ ਕੇ ਆਏ ਆ,
ਹੂੰ ਹੂੰ ਆਹੋ।
ਇੱਕ ਇਹਦੇ ਵਰਗਾ ਬੀਬੀ ਵਰਗਾ, ਪਰ ਉਹ ਮੈਨੂੰ ਲੱਗਦਾ ਟਕਸਾਲੀਆਂ ਨਾਲ ਸੰਬੰਧਿਤ ਸੀਗਾ ਬੰਦਾ। ਉਹ ਕਹਿੰਦਾ ਇੰਡੀਆ ਵਾਲੇ ਜਾ ਹੀ ਨਹੀਂ ਸਕਦੇ ਚੰਦਰਮਾ ਤੇ, ਪਤਾ ਕਾਹਤੇ?
ਹੂੰ ਚੇਤਾ ਆ ਗਿਆ, ਆ ਗਿਆ।
ਤੁਹਾਨੂੰ ਚੇਤਾ ਆ ਗਿਆ ਹੋਣਾ, ਆ ਗਿਆ। ਦੇਖੋ ਹੈ ਨਾ ਕਿੱਡੇ ਬੇਵਕੂਫ ਬੰਦੇ ਆ। ਉਹ ਕਹਿੰਦਾ ਉਹ ਦੋਨਾਂ, ਇਹਨੇ ਵੀ ਗੁਰਬਾਣੀ ਵਰਤੀ, ਉਹਨੇ ਵੀ ਗੁਰਬਾਣੀ ਵਰਤੀ,
ਆਹ
ਦੋਨਾਂ ਨੇ ਗੁਰਬਾਣੀ ਨੂੰ ਕਿੱਕਾਂ ਮਾਰੀਆਂ, ਜਿੱਦਾਂ ਕਹਿੰਦੇ ਨਾ ਵੀ ਕਿੱਕ ਮਾਰ ਕੇ ਉਧਰ ਉਧਰ ਸਿੱਟਦਾ, ਉਧਰ ਸਿੱਟਦਾ, ਇਦਾਂ ਦੀ ਉਹ ਕਿੱਕਾਂ ਨਹੀਂ ਮਾਰ ਰਿਹਾ ਗੁਰਬਾਣੀ ਨੂੰ। ਉਹ ਕਹਿੰਦਾ ਭਈ ਸੂਰਜ ਚੰਦ ਤਾਂ ਲਾਈਟ ਦੇ ਦੀਵੇ, ਉੱਥੇ ਤਾਂ ਕੁਝ ਜਾ ਹੀ ਨਹੀਂ ਸਕਦਾ, ਰਹਿ ਹੀ ਨਹੀਂ ਸਕਦਾ ਕੋਈ। ਲਾਈਟ ਦੇ ਵਿੱਚ ਵੀ ਕੋਈ ਰਹਿੰਦਾ ਹੁੰਦਾ?
ਨਹੀਂ, ਮੈਂ ਕਿਹਾ ਜੇ ਗੁਰੂ ਸਾਹਿਬ ਇਹ ਬੀਬੀ ਦੀ ਵੀਡੀਓ ਦੇਖ ਲੈਣ ਇਦਾਂ,
ਹਾਂਜੀ।
ਜਦੋਂ ਪੰਕਤੀਆਂ ਸੁਣਨਗੇ ਉਹ ਕਹਿਣਗੇ ਵੀ ਆਹ ਪੰਕਤੀ ਮੈਂ ਲਿਖੀ ਸੀ।
ਹਾਂ ਨਹੀਂ, ਉਹ ਇਹ ਬਸ ਇਹ ਹਾਂ ਸਹੀ ਗੱਲ ਆ ਭਾਜੀ। ਤੁਸੀਂ ਦੇਖ ਲਓ ਬਈ ਬੇਇੱਜ਼ਤੀ, ਇਹ ਦੋਏ ਸੱਚੇ ਆ, ਵਿੱਚ ਰੋਲੇ ਵਾਲੀ ਕੀ ਆ? ਗੁਰਬਾਣੀ
ਆਹ
ਵਿੱਚ ਮਤਲਬ ਜਿਹਦਾ ਨੁਕਸਾਨ ਹੋ ਰਿਹਾ, ਜਿਹਦੀ ਅਨਰਥ ਹੋ ਰਿਹਾ, ਜਿਹਦੀ ਬੇਇੱਜ਼ਤੀ ਹੋ ਰਹੀ ਆ।
ਹੂੰ
ਜੀ ਹੁਣ ਕੋਈ ਗੱਲ ਕਰਨ ਚ ਇਹਨਾਂ ਨਾਲ ਕੋਈ ਬਾਹਰਲਾ ਗੱਲ ਬੀਬੀ ਨਾਲ ਗੱਲ ਕਰਨ ਚੱਲ ਜਾਵੇ, ਇਹਨੇ ਜਿੱਦਾਂ ਉਹ ਬਜਾਜੀ ਵਾਲੇ ਕੱਪੜੇ ਨਹੀਂ ਖਿਲਾਰਦੇ ਹੁੰਦੇ ਤੇ ਗੁਰਬਾਣੀ ਖਿਲਾਰ ਦੇਣੀ ਨੇ ਮੂਹਰੇ, ਚੱਕ ਆਹ ਚੱਕੋ, ਆਹ ਤੁਕ ਚੱਕੋ, ਆਹ ਚੱਕੋ।
ਆਹ
ਬਜਾਜੀ ਵਾਲੇ ਉਹ ਜਾਣ ਨਹੀਂ ਦਿੰਦੇ ਗਾਹਕ ਨੂੰ ਨਾ, ਉਹਨੇ ਕੱਪੜ ਖਿਲਾਰੀ ਜਾਂਦੇ, ਖਿਲਾਰੀ ਜਾਂਦੇ, ਖਿਲਾਰੀ ਜਾਂਦੇ। ਉਹ ਕਹਿੰਦੇ ਵੀ ਕੁਛ ਨਾ ਕੁਛ ਤਾਂ ਲੈ ਕੇ ਜਾਊਂਗੇ, ਤੁਸੀਂ ਜਾ ਨਹੀਂ ਸਕਦੇ। ਅੱਛਾ ਤੂੰ ਦੂਜੇ ਬੰਦੇ ਕੋਲ ਚੱਲੇ, ਉਹਨੂੰ ਗੁਰਬਾਣੀ ਦੇ ਉਹਨੂੰ ਏਦਾਂ ਥਾਨ ਖਿਲਾਰ ਦੇਣੇ ਗੁਰਬਾਣੀ ਦੇ, ਚੱਕ ਚੱਕ ਕੇ ਆਹ ਸ਼ਬਦ ਚੱਕੋ, ਆਹ ਚੱਕੋ, ਦੂਜਾ ਨਹੀਂ ਤਾਂ ਆਹ ਤੁਕ ਚੱਕੋ। ਇੱਕ ਤਾਂ ਬੰਦਾ ਕਹਿੰਦਾ ਹੀ ਆ ਵੀ ਕੁਛ ਨਾ ਕੁਛ ਤਾਂ ਯਾਰ ਆਏਗਾ ਹੀ ਹੈ।
ਨਹੀਂ, ਉਹ ਵੀ ਜਿਹੜਾ ਬੰਦਾ ਮੋਹਰੇ, ਜਿੱਦਾਂ ਦੇ ਸਾਡੇ ਪੋਡਕਾਸਟ ਵਾਲੇ ਨਾ ਅੱਜ ਕੱਲ੍ਹ ਜਿੰਨੇ ਵੀ ਆ ਯਾਰ, ਇਹਨਾਂ ਦੇ ਉੱਤੇ ਮੈਂ ਤਾਂ ਹੈਰਾਨ ਆ। ਉਹ ਕਵਾਤਰੇ ਵਾਲਾ ਵੀ ਆ, ਇਹ ਮੱਕੜ ਮੁੱਕੜ ਹੋਣੀ ਜਿੰਨੇ ਵੀ ਦੇਖ, ਇਹ ਬੈਠੇ ਨਾ ਜਦੋਂ ਇਦਾਂ ਕਰਦੇ, ਅੱਛਾ ਹੈਂ ਐਦਾਂ, ਉਹ ਓਕੇ ਐਦਾਂ, ਬਸ ਫਿਰ ਹੱਦ ਹੋ ਗਈ ਯਾਰ।
ਹੂੰ ਹੂੰ ਹੂੰ
ਤੁਸੀਂ ਥੋੜੀ ਬਹੁਤੀ ਆਪਣੀ ਕਾਮਨ ਸੈਂਸ ਰੱਖੋ, ਕਮਲਿਆਂ ਰਮਲਿਆਂ ਬੰਦਿਆਂ ਨੂੰ ਲਿਆ ਕੇ ਬਿਠਾਲੀ ਜਾਂਦੇ ਤੁਸੀਂ।
ਜਾਂ ਇੱਕ ਨਾ ਹੋਰ ਤੁਕ ਵਰਤਦੇ ਬਹੁਤ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਹੈ ਨਾ।
ਆਹ
ਕੁਛ ਨਹੀਂ ਹੈਗਾ ਇਹ, ਕੁਛ ਕੋਈ ਵੱਡੀ ਗੱਲ ਨਹੀਂ, ਕਿਸੇ ਜੋਤ ਦੀ ਉੱਪਰ ਵਾਲੀ ਦੀ ਕੋਈ ਗੱਲ ਨਹੀਂ, ਇੱਕ ਤੇ ਖੜ ਜਾਓ।
ਹੂੰ
ਇਹਦਾ ਮਤਲਬ ਹੈ ਭਰਾਵਾ ਆਲਾ ਦੁਆਲਾ ਇੱਕ ਹੈ, ਤੂੰ ਵੀ ਉਹਦਾ ਹਿੱਸਾ ਹੈ, ਉਹਨੂੰ ਪਛਾਣ ਲੈ, ਤੇਰਾ ਹੀ ਆਲਾ ਦੁਆਲਾ ਆ, ਲੈ ਇੰਨੀ ਕੁ ਗੱਲ ਹੈ।
ਯਾ ਆਹ
ਇਹ ਤੋਂ ਵੱਧ ਕੁਛ ਨਹੀਂ ਹੈਗਾ। ਤੂੰ ਜੋਤ ਹੋਏ, ਸਰੂਪ ਹੋਏ, ਫਲਾਨਾ ਹੋਏ, ਧਮਕੜਾ ਹੋਏ, ਓਏ ਬਕਵਾਸ ਆ ਯਾਰ। ਇੰਨੀ ਗੱਲ ਗੁਰੂ ਪਾਤਸ਼ਾਹ ਨੇ ਸੌਖੀ ਸਮਝਾਈ ਆ, ਇੱਕ ਤੇ ਖੜ ਜਾ, ਸਾਰਾ ਹੀ ਇੱਕ ਫੈਲਿਆ ਹੋਇਆ। ਮੈਂ ਜਿੱਦਾਂ ਮੈਨੂੰ ਸਮਝਾਵੇ ਯਾਰ ਤੂੰ ਕਾਹਦੇ ਕਿਸੇ ਗੁਆਂਢੀ ਨਾਲ ਲੜੀ ਜਾਂਦਾ, ਉਹ ਤੇਰਾ ਹੀ ਹਿੱਸਾ ਆ, ਪਛਾਣ ਲੈ, ਉਹ ਤੂੰ ਉਹਦਾ ਹੀ ਹਿੱਸਾ ਹੈ, ਉਹ ਤੇਰਾ ਪਾਰਟ ਆ, ਤੂੰ ਉਹਦਾ ਪਾਰਟ ਆ।
ਹੂੰ ਯਾ ਹੂੰ
ਗੱਲ ਤਾਂ ਤੁਹਾਡੇ ਅੰਦਰਲੀਆਂ ਬੁਰਾਈਆਂ ਨੂੰ ਮਾਰਨ ਦੀ ਹੈ, ਗੱਲ ਹੈਗੀ ਆ ਵੀ ਨਫ਼ਰਤਾਂ ਨੂੰ, ਈਰਖਾ ਨੂੰ ਮਾਰਨ ਦੀ, ਹੋਰ ਕੋਈ ਗੱਲ ਨਹੀਂ।
ਹੂੰ
ਕਿਤੋਂ ਜਾਣ ਆਣ ਦੀ ਗੱਲੇ ਨਹੀਂ ਕੋਈ ਹੈਗੀ ਭਾਈ।
ਹੂੰ
ਜੇ ਹੋਊਗੇ ਵੀ ਨਾ ਉੱਪਰ ਵਾਲੇ, ਉੱਥੇ ਉਹ ਉੱਥੋਂ ਇੱਥੇ ਉੱਥੇ ਜਾਣ ਦੀ ਲੋੜ ਕੀ ਹੈ? ਮਤਲਬ ਇੱਥੇ ਕੀ ਨਹੀਂ ਹੈਗਾ, ਉੱਪਰ ਕੀ ਹੈ? ਮਤਲਬ ਜੇ ਕਿਸੇ ਗੈਲੈਕਸੀ 'ਚ ਦੂਜੀ ਦੁਨੀਆ ਹੋਊਗੀ ਵੀ ਹੋਵੇ, ਉਹਾਂ ਤਾਂ ਜਾਈ ਜੋ ਨਾ ਹੋਈ।
ਆਹੋ, ਕੋਈ ਸੈਂਸ ਨਾਲੇ ਗੁਰਬਾਣੀ ਦੇ ਵਿੱਚ ਤਾਂ ਇਦਾਂ ਦੀ ਕੋਈ ਗੱਲ ਹੈ ਹੀ ਨਹੀਂ ਨਾ ਜਿੱਦਾਂ ਦੀ ਬਣਾ ਕੇ, ਉਹ ਤਾਂ ਬਸ ਇੱਕ ਖਿਆਲ ਪਈ ਇਦਾਂ ਜੀ ਇਦਾਂ ਹੁੰਦਾ ਇਦਾਂ ਹੁੰਦਾ, ਉਹ ਤੁਹਾਡੇ ਅੰਦਰ ਬੈਠੇ ਹੋਆ ਓਵਰ ਥਿੰਕਿੰਗ ਕਰ ਕਰਕੇ।
ਬਿਲਕੁਲ।
ਮੈਂ ਤਾਂ ਨਾ ਸਤਨਾਮ, ਤੁਸੀਂ ਆਪਣੇ ਬੱਚਿਆਂ ਬਾਰੇ ਸੋਚਿਓ,
ਹਾਂਜੀ
ਨਿਆਣਿਆਂ ਨੂੰ ਨਾ, ਜਿਨ੍ਹਾਂ ਦੇ 8-10 ਸਾਲ ਦੇ 12-15 ਸਾਲ ਦੇ ਨਿਆਣੇ ਆ,
ਹਾਂਜੀ।
ਉਹਨਾਂ ਬੰਦਿਆਂ ਨੂੰ ਚਾਹੀਦਾ ਆ ਉਹ ਨਿਆਣਿਆਂ ਨੂੰ ਇਕੱਲੇ ਕਮਰੇ 'ਚ ਲਿਜਾ ਕੇ
ਹੂੰ
ਇੱਕ ਐਕਟਿੰਗ ਕਰਨ,
ਹੂੰ।
ਜਿੱਦਾਂ ਜਿੱਦਾਂ ਇਹ ਔਰਤ ਕਰਦੀ ਆ ਨਾ,
ਹਾਂਜੀ
ਉਹ ਆਪਣੇ, ਮੈਂ ਵੀਰ ਬਾਰੇ ਸੋਚਦਾ ਸੀ, ਜੇ ਮੈਂ ਵੀਰ ਨੂੰ ਦੱਸਾਂ
ਹਾਂਜੀ।
ਵੀ ਵੀਰ ਵੀ ਇੱਦਾਂ ਇੱਦਾਂ ਆ ਵੀ ਹੁਣ ਅਸੀਂ ਤੈਨੂੰ ਸਕੂਲੋਂ ਆਪ ਆਉਣਾ ਪਿਆ ਕਰਨਾ, ਵੀ ਥੋੜ੍ਹੇ ਜਿਹੇ ਪ੍ਰਭਜੀਤ ਇੱਦਾਂ ਲੱਗ ਪਈ ਉੱਥੇ ਸੂਰਜ 'ਤੇ ਜਾ ਕੇ ਆਈ ਆ ਇਹ, ਵੀ
ਹੂੰ ਹੂੰ। ਹਾਂ।
ਉੱਥੇ ਸਾਡੇ ਵੱਡੇ ਵਡੇਰੇ ਜਿਹੜੇ ਪਹਿਲੇ ਗੁਰੂ ਸਾਹਿਬ ਆ, ਜਿਨ੍ਹਾਂ ਨੇ ਇੱਦਾਂ ਬਣਾਏ ਆ ਗੁਰਦੁਆਰੇ ਸਾਡੇ, ਉਹ ਉੱਥੇ ਰਹਿੰਦੇ ਆ।
ਹੂੰ
ਵੀ ਇਹ ਜਾ ਆਉਂਦੀ ਆ ਕਦੇ ਕਦੇ ਉੱਥੇ ਜਾ ਆਉਂਦੀ ਆ, ਤੇ ਇੱਦਾਂ ਇਹ ਬਿਜ਼ੀ ਆ ਥੋੜ੍ਹੀ ਜਿਹੀ।
ਹੂੰ
ਤੁਸੀਂ ਉਹਨਾਂ ਦਾ ਰਿਐਕਸ਼ਨ ਦੇਖਿਓ
ਹੂੰ।
ਵੀ ਜਾਣੀ ਉਹ ਇੱਕਦਮ ਕਹੂਗੇ ਇੱਦਾਂ ਵੀ ਤੁਸੀਂ ਵੀ ਹੁਣ ਡਾਕਟਰ ਦੀ ਹੈਲਪ ਲੈ ਰਹੇ ਬਾਬਾ।
ਆ ਨਹੀਂ, ਇਹ ਪਤਾ ਕੀ ਹੈ, ਧਾਰਮਿਕ ਲੋਕ, ਧਰਮੀ ਲੋਕਾਂ ਦਾ ਜਿੰਨੇ ਵੀ ਹੈਗੇ ਨਾ, ਇਹ ਆ ਨਾ ਹੁਣ ਇੱਕ ਨਵਾਂ ਸ਼ਬਦ ਮਿਲ ਗਿਆ ਇਹਨਾਂ ਨੂੰ, ਟਾਈਮ ਟਰੈਵਲਿੰਗ। ਹਲੇ ਕੁਛ ਨਹੀਂ ਹੈਗਾ, ਇਹ ਥਿਊਰੀ ਹੈ ਟਾਈਮ ਟਰੈਵਲਿੰਗ ਹੋਰ ਨਾਂ ਦੀ, ਸਿਰਫ ਇੱਕ ਇਲੂਜ਼ਨ ਉਹਨਾਂ ਨੇ ਬਣਾਇਆ ਆ, ਹੈਗਾ ਕੱਖ ਨਹੀਂ ਗਾ, ਹਾਲੇ ਤੱਕ ਕਿਤੇ ਪ੍ਰੂਫ ਨਹੀਂ ਹੋਇਆ। ਟਾਈਮ ਟਰੈਵਲਿੰਗ ਦਾ ਮਤਲਬ ਇਹ ਆ ਵੀ ਲਾਈਟ ਦੀ ਸਪੀਡ ਨਾਲੋਂ ਵੀ ਕਈ ਗੁਣਾ ਜ਼ਿਆਦਾ ਤੁਸੀਂ ਤੇਜ਼ ਹੋ ਜਾਓਗੇ ਤਾਂ ਤੁਸੀਂ ਅੱਗੇ ਲੰਘ ਸਕਦੇ ਹੋ। ਪਰ ਕੀ ਮਤਲਬ ਇਹਦਾ ਕੋਈ ਮਤਲਬ ਨਹੀਂ।
ਨਹੀਂ ਨਹੀਂ ਉਹ
ਉਹ ਸਾਇੰਟਿਸਟਾਂ ਨੇ ਇਹਨਾਂ ਨੂੰ ਗੱਲ ਦਿੱਤੀ ਹੈ, ਅਸੀਂ ਤਾਂ ਇਹਨਾਂ ਨੂੰ ਐਡੇ ਐਡੇ ਇਹਨਾਂ ਨੂੰ ਕੀ ਕਹਾਂ ਹੁਣ, ਇਹਨਾਂ ਨੂੰ ਬਸ ਘੰਟਾ ਨਹੀਂ ਪਤਾ, ਘੰਟਾ ਤੱਕ ਨਹੀਂ ਕਿਸੇ ਨੂੰ ਕੰਧ ਪਿੱਛੇ ਨਹੀਂ ਪਤਾ ਕੀ ਹੈ ਯਾਰ।
ਨਹੀਂ ਨਹੀਂ ਉਹ ਜੇ ਨਹੀਂ ਨਹੀਂ ਘੰਟਾ ਨਹੀਂ ਮਾਨ,
ਗੁਰੂ ਪਾਤਸ਼ਾਹ ਨੇ ਲੋਟੇ ਦੀ ਗੱਲ ਕਰਕੇ ਸਭ ਸਮਝਾਇਆ ਸੀਗਾ ਵੀ ਆਹ ਕੁਛ ਹੈ, ਪਿੱਛੇ ਨਹੀਂ ਪਤਾ ਇਹਨੇ ਤੁਹਾਨੂੰ ਉੱਪਰਲੀ ਗੱਲ ਕਿੱਥੋਂ ਦੱਸ ਦੂ।
ਉਹ ਭਰਾਵਾ ਇੱਕ ਵਾਰ ਗਾਹਾਂ ਨਾ ਜਾ, ਪਹਿਲਾਂ ਪਹਿਲੀ ਗੱਲ ਕਰ, ਘੰਟੇ ਸ਼ਬਦ ਦੀ ਜਗ੍ਹਾ ਉਹ ਸ਼ਬਦ ਵਰਤ ਜਿਹੜਾ ਮਾਨ ਕਹਿੰਦਾ ਸੀ, ਖਾਲਿਸਤਾਨ ਕਹਿੰਦਾ
ਨਹੀਂ ਨਹੀਂ, ਮੈਂ ਘੰਟਾ ਮੰਦਰ ਵਾਲਾ ਹੀ ਕਹਿੰਦਾ ਓਦਾਂ। ਨਹੀਂ, ਮੈਂ ਘੰਟਾ ਮੰਦਰ ਵਾਲਾ ਕਹਿੰਦਾ ਜਿਹੜਾ ਮੰਦਰਾਂ 'ਚ ਵੱਜਦਾ।
ਨਹੀਂ ਨਹੀਂ ਜੋ ਮਰਜ਼ੀ, ਉਹ ਵਧੀਆ ਹੈ ਕਿ
ਨਹੀਂ, ਦੇਖੋ ਗੁਰਬਾਣੀ ਦੀ ਤੁਸੀਂ ਹੁਣ ਤਾਂ ਅੱਜ ਕੱਲ ਦਾ ਕੋਈ ਪੜ੍ਹਦਾ ਨਹੀਂ ਨਾ, ਕਸਾਤ ਤੇ ਧੁੰਦੇ ਹੋਣੀ ਵੀ ਹਟ ਗਏ ਪੜ੍ਹਨ ਤੇ। ਉਹ ਲੋਟੇ ਵਾਲੀ ਗੱਲ ਕਿੱਡੀ ਵਧੀਆ ਗੱਲ ਆ ਤੁਹਾਨੂੰ ਸਮਝਾਈ ਹੈਨਾ।
ਆਹ
ਤੇ ਤੇਰੇ ਪਿੱਠ ਪਿੱਛੇ ਲੋਟਾ ਪਿਆ, ਤੂੰ ਸੂਰਜ ਤੇ ਘੁੰਮਦੀ। ਬੀਬੀ ਨੂੰ ਪੁੱਛ ਕੇ ਮੈਂ ਰੱਖ ਕਰਾਂ, ਕੰਧ ਪੋਲੇ ਕੁਛ ਰੱਖ ਦਿਓ, ਸੂਈ ਰੱਖ ਦਿਓ, ਕੁਛ ਵੀ ਰੱਖ ਦੇ ਬੰਦਾ, ਜੇ ਨਾ ਉਹ ਬੀਬੀ ਦੱਸ ਦੇਵੇ ਕੰਧ ਦੇ ਓਲੇ ਪਿੱਛੇ ਪਈ ਹੈ, ਹੈਨਾ, ਮਨ ਜਮਾ ਕੇ ਵੀ ਸੂਰਜ ਤੇ ਜਾਏ ਕੋਈ ਬੰਦਾ, ਪਰ ਆਪ ਨਹੀਂ, ਕੋਈ ਬੰਦਾ ਹੋਰ ਹੋਵੇ ਦੂਜੇ ਪੱਖ ਵਾਲਾ। ਮਤਲਬ ਇਹ ਨਾ ਹੋਵੇ ਵੀ ਉਹ ਜਿਹੜਾ YouTube ਵਾਲਾ ਆ ਉਹੀ ਰੱਖ ਕੇ ਦੱਸ ਦੇਵੇ, ਮੁੜ ਕੇ ਕੰਨ ਫਿਰ ਦੱਸਣ ਲੱਗ ਪਵੇ, ਕੱਲ ਨੂੰ ਵੀਡੀਓ ਬਣਾ ਕੇ ਸਾਡੇ ਮੂਹਰੇ ਪਾ ਦੇਵੇ।
ਨਹੀਂ ਨਹੀਂ।